ਗੁਰਕੀਰਤ ਸਿੰਘ। ਅੱਛਾ, ਕਿਹੜਾ ਪਿੰਡ ਹੈ? ਹਾਂਜੀ, ਦਾਰਾਪੁਰ।
ਦਾਰਾਪੁਰ।
ਮੇਰੀ ਫਸਲ ਨੂੰ ਪੱਖਾ ਲੱਗ ਚੁੱਕਾ ਹੈ ਤੇ ਉਹ ਤੋਲਣ ਲਈ ਰੈਡੀ ਹੈ ਤੇ ਮੈਨੂੰ ਸਰਕਾਰ ਵੱਲੋਂ ਸ਼ਾਮ ਤੱਕ ਪੇਮੈਂਟ ਆਉਣ ਦਾ ਵੀ ਭਰੋਸਾ ਦਿੱਤਾ ਗਿਆ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬ_ਸਰਕਾਰ ਦਾ।
ਗੁਰਕੀਰਤ, ਤੈਨੂੰ ਮੁਬਾਰਕਾਂ, ਅੱਜ ਸ਼ਾਮ ਨੂੰ ਪੇਮੈਂਟ ਪੈ ਜਾਏਗੀ ਤੇਰੇ ਖਾਤੇ ਹੈ।
ਅਸੀਂ ਭੋਗਪੁਰ ਮੰਡੀ ਝੋਨਾ ਲੈ ਕੇ ਆਏ ਸੀਗੇ। ਬਹੁਤ ਟਾਈਮ ਨਾਲ ਸਾਡਾ ਝੋਨਾ ਸੁਕਾ ਕੇ ਇਹਨਾਂ ਨੇ ਬੋਰੀ 'ਚ ਭਰ ਦਿੱਤਾ। ਸਰਕਾਰ ਦਾ ਬਹੁਤ ਧੰਨਵਾਦ।
ਅੱਜ ਆਏ ਸਵੇਰੇ, ਸ਼ਾਮ ਨੂੰ ਤੁਹਾਨੂੰ ਵਿਹਲੇ ਕਰ ਦੇਣਾ, ਠੀਕ ਹੈ? ਤੇ ਸ਼ਾਮ ਨੂੰ ਤੁਹਾਡੀ ਪੇਮੈਂਟ ਵੀ ਪੈ ਜਾਊਗੀ।
ਇਹ ਵੀ 14 ਹੀ ਹੋਏਗਾ।
15 ਨੂੰ। ਹਾਂ, ਠੀਕ ਹੈ, ਬਹੁਤ ਵਧੀਆ, ਬਹੁਤ ਵਧੀਆ।
ਸਵੇਰੇ ਅਸੀਂ ਇੱਥੇ 8 ਵਜੇ ਪਹੁੰਚੇ ਹਾਂ ਤੇ ਸਾਡੀ ਫਸਲ ਜਿਹੜੀ ਆ ਪੱਖਾ ਲੱਗ ਕੇ ਤਿਆਰ ਹੋ ਗਈ ਆ ਤੇ ਉਹਦੀ ਬੋਲੀ ਵੀ ਹੋ ਚੁੱਕੀ ਆ। ਤੇ ਮੈਂ ਸਰਕਾਰ ਦੇ ਪ੍ਰਬੰਧਾਂ ਤੋਂ ਬਹੁਤ ਖੁਸ਼ ਹਾਂ ਕਿ ਉਹਨਾਂ ਨੇ ਇਹ ਵੀ ਕਹਿਤਾ ਹੈ ਕਿ ਸ਼ਾਮਾਂ ਤੱਕ ਤੁਹਾਡੀ ਜਿਹੜੀ ਪੇਮੈਂਟ ਆ ਉਹ ਵੀ ਖਾਤਿਆਂ ਦੇ ਵਿੱਚ ਪਾ ਦਿੱਤੀ ਜਾਊਗੀ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜਾ ਪੰਜਾਬ ਦੇ ਕਿਸਾਨਾਂ ਦੇ ਨਾਲ ਵਾਅਦਾ ਕਿ ਪੰਜਾਬ ਦੇ ਕਿਸਾਨਾਂ ਦੀ ਬੜੀ ਮਿਹਨਤਾਂ ਦੇ ਨਾਲ ਪਾਲੀ ਹੋਈ ਫਸਲ ਹਰ ਸਾਲ ਅਸੀਂ ਪੂਰੀ ਤਨਦੇਹੀ ਦੇ ਨਾਲ ਪ੍ਰੋਕਿਉਰਮੈਂਟ ਨੂੰ ਸਿਰੇ ਚਾੜ੍ਹਦੇ ਹਾਂ। ਸੋ ਇਸ ਵਾਰ ਵੀ ਵਿਪਰੀਤ ਹਾਲਾਤਾਂ ਦੇ ਬਾਵਜੂਦ, ਕਿਉਂਕਿ ਪੰਜਾਬ ਹੜ੍ਹਾਂ ਚੋਂ ਨਿਕਲ ਕੇ ਆਇਆ, ਜਦੋਂ ਅਸੀਂ ਪ੍ਰੋਕਿਉਰਮੈਂਟ ਸ਼ੁਰੂ ਕਰ ਰਹੇ ਹਾਂ ਤੇ ਕੋਈ ਨਵੀਆਂ ਚੁਣੌਤੀਆਂ ਵੀ ਰਹਿਣਗੀਆਂ, ਪਰ ਸਾਡਾ ਵਾਅਦਾ ਪੰਜਾਬ ਦੇ ਕਿਸਾਨਾਂ ਦੇ ਨਾਲ ਵੀ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ 'ਚੋਂ ਚੱਕਾਂਗੇ। 2399 ਰੁਪਏ ਜਿਹੜੀ MSP declare ਕੀਤੀ ਉਹਦੇ ਮੁਤਾਬਕ। ਸੋ ਟੋਟਲ ਇੰਤਜ਼ਾਮ, ਚਾਹੇ ਮੰਡੀਆਂ 'ਚ ਸਾਫ਼ ਸਫਾਈ ਦਾ ਸਵਾਲ ਹੋਵੇ, ਪਾਣੀ ਦਾ ਸਵਾਲ ਹੋਵੇ ਜਾਂ ਕੋਈ ਮੈਡੀਕਲ ਸਹੂਲਤਾਂ ਦਾ ਸਵਾਲ ਹੋਵੇ, ਉਹਨਾਂ ਇਲਾਕਿਆਂ 'ਚ ਖਾਸ ਕਰਕੇ ਜਿੱਥੇ ਫਲੱਡ ਅਫੈਕਟਡ ਮੰਡੀਆਂ ਸਾਡੀਆਂ ਹੈਗੀਆਂ ਨੇ। ਤੇ ਪੰਜਾਬ ਦੇ ਕਿਸਾਨਾਂ ਨੂੰ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਤੁਸੀਂ ਫਸਲ ਨੂੰ ਸਵਾਰ ਕੇ ਲੈ ਕੇ ਆਓ। ਅਸੀਂ ਮਤਲਬ ਜਿਹੜਾ ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਨੂੰ ਬੈਠਣੇ ਨਾ ਪਵੇ ਮੰਡੀ ਦੇ ਅੰਦਰ, ਔਰ ਬੇਫਿਕਰ ਹੋ ਕੇ ਆਓ। ਪੂਰੀਆਂ ਤਿਆਰੀਆਂ ਕੀਤੀਆਂ ਨੇ, ਚੜ੍ਹਦੀ ਕਲਾ 'ਚ ਰਹੋ ਔਰ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀਆਂ 'ਚੋਂ ਚੱਕਾਂਗੇ।